ਅੱਜ ਦੀ ਵੱਡੀ ਖਬਰ ਕਪੂਰਥਲਾ ਤੋਂ ਸਾਹਮਣੇ ਆ ਰਹੀ ਹੈ। ਪੁਰਾਣੀ ਸਬਜ਼ੀ ਮੰਡੀ ਕਪੂਰਥਲਾ ਵਿੱਚ ਲਗਭਗ 100 ਸਾਲ ਪੁਰਾਣੀ ਖੰਡਰ ਇਮਾਰਤ ਡਿੱਗ ਗਈ ਹੈ। ਬਿਜਲੀ ਦੇ ਖੰਭੇ ਟੁੱਟ ਗਏ ਹੈ, ਬਿਜਲੀ ਦੀ ਸਪਲਾਈ ਠੱਪ ਹੈ।
ਇਹ ਅੱਗੇ ਬਚੇ ਬਚਿਆ ਉੱਤੇ ਟਿੱਪਰ ਤੁਸੀਂ ਇੱਕ ਨਾ ਉਹ ਟਿੱਪਰ ਥੱਲੇ ਆਉਣ ਲੱਗੇ
ਥੱਲੇ ਮੈਂ ਹੀ ਕੱਢਿਆ ਮੈਂ ਹੀ ਕੱਢਿਆ ਸੀਗਾ।
ਅਹ ਮੀਂਹ ਬਰਸਾਤ ਕਰਕੇ ਮਕਾਨ ਡਿੱਗਿਆ, ਇਹ ਤੁਹਾਡਾ ਹੀ?
ਇਹ ਆਪਣੇ ਹਾਂਜੀ, ਆਪਣੇ ਆਪਣੇ ਖਾਸ ਬੰਦਿਆਂ ਦਾ, ਰਿਸ਼ਤੇਦਾਰਾਂ ਦਾ ਆਪਣੇ ਤੇ ਇਹ ਕਾਫੀ ਦੇਰ ਤੋਂ ਪੁਰਾਣੀ ਪਈ ਸੀ ਬਿਲਡਿੰਗ ਇਹ ਇਹ ਘੱਟ ਤੋਂ ਘੱਟ 100 ਸਾਲ ਪੁਰਾਣੀ ਬਿਲਡਿੰਗ ਹੈਗੀ ਆ ਤੇ ਉਹ ਮੀਂਹ ਕਰਕੇ, ਕਿੰਨੇ ਮੀਂਹ ਪੈ ਰਹੇ, ਬਰਸਾਤਾਂ ਹੋ ਰਹੀਆਂ, ਉਹਦੇ ਕਰਕੇ ਡਿੱਗ ਗਈ ਹੈ।
ਹਾਂ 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 ਪਰ ਅਹ, ਕੁਛ ਬੰਦਿਆਂ ਕੋ ਪਤਾ ਲੱਗਾ ਕਿ ਇਹ ਤੁਹਾਡਾ ਮਕਾਨ ਆ, ਤੁਸੀਂ ਕਹਿ ਰਹੇ ਹੋ ਕਿ ਇਹ ਬਾਹਰ ਆ ਬੰਦੇ।
ਨਹੀਂ ਨਹੀਂ, ਹੈਗੇ ਸਾਡੇ ਰਿਸ਼ਤੇਦਾਰਾਂ ਦਾ ਹੀ ਆ, ਮੇਰੇ ਨਾਂ ਤੇ ਕੋਈ ਨਹੀਂ, ਮੇਰੇ ਰਿਸ਼ਤੇਦਾਰਾਂ ਦਾ ਹੀ ਆ, ਮੇਰਾ ਹੀ ਹੋ ਗਿਆ ਇੱਕ ਸਾਲ, ਤੁਸੀਂ ਮੈਨੂੰ ਲਾ ਕੇ ਚੱਲੋ ਤੁਸੀਂ, ਮੇਰਾ ਹੀ ਹੋ ਗਿਆ।
ਪਰ ਕਹਿੰਦੇ ਕਿ ਇਹ ਪਾਸ ਵੀ ਨਹੀਂ ਸੀ ਤੇ ਇਹਦੀ ਐਨਓਸੀ ਵਗੈਰਾ ਵੀ ਹੈ ਨਹੀਂ ਗੀ।
ਨਹੀਂ, ਇਹ ਕੋਈ ਇਹ ਕਿਹੜਾ ਕੋਈ ਬਣਾ ਰਿਹਾ, ਕੰਸਟਰਕਸ਼ਨ ਹੋ ਰਹੀ ਸੀ ਜਾਂ ਤਾਂ ਕੰਸਟਰਕਸ਼ਨ ਹੋਈ ਹੁੰਦੀ ਫਿਰ ਤੇ ਡਿੱਗਣ ਨਹੀਂ ਦੇਣਾ ਸੀ, ਫਿਰ ਤੇ ਆਪ ਢਾ ਦੇਣਾ ਸੀ।
ਹਾਂ
ਇਹ ਤੇ ਕੁਦਰਤੀ ਰੱਬ ਵੱਲੋਂ ਡਿੱਗਿਆ ਨਾ ਇਹ ਤੇ ਕੋਈ- ਅੱਜ ਦਾ 5 ਸਾਲ ਦਾ ਇਦਾਂ ਹੀ ਆ ਕਿਸੇ ਦਾ ਵੀ ਬਾਕੀ ਜਿਹੜੇ ਲਾਗੇ ਦਾਗੇ ਬੰਦੇ ਸਭ ਨੂੰ ਪਤਾ ਕਰ ਸਕਦੇ ਹੋ ਤੁਸੀਂ।
ਪਰ ਪੁਰਾਣੀ ਬਿਲਡਿੰਗ ਹੋਣ ਦੇ ਕਰਕੇ ਅਹ, ਤੁਸੀਂ ਇਹਦੇ ਬਾਰੇ ਗੌਰ ਨਹੀਂ ਕੀਤਾ ਜੇ ਨੁਕਸਾਨ ਜੇ ਅਹ, ਤੜਕੇ 3 ਵਜੇ ਬਿਲਡਿੰਗ ਡਿੱਗੀ ਆ ਜੇ ਅਹ, ਦਿਨੇ ਡਿੱਗਦੀ ਤੇ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਜਾਣਾ ਸੀਗਾ ਇੱਥੇ
ਉਹ ਤੇ ਭਾਜੀ ਕੁਦਰਤ ਹੈਗੀ, ਆਪਾਂ ਖੜੇ ਆ ਇਸ ਵੇਲੇ ਵੀ ਕੁਝ ਵੀ ਹੋ ਸਕਦਾ, ਬਿਜਲੀ ਪੈ ਜਾਂਦੀ ਕਿਸੇ ਉੱਤੇ ਪੈ ਜਾਂਦੀ, ਇਹ ਤੇ ਨੇਚਰਲ ਹੈਗਾ ਨਾ, ਨੈਚੁਰਲ ਡਿਜ਼ਾਸਟਰ ਹੈਗਾ ਇਹਦੇ ਉੱਤੇ ਤੇ ਕਿਸੇ ਦਾ ਜ਼ੋਰ ਹੀ ਹੈ ਨਹੀਂ।
ਹੂੰ ਹੂੰ
ਇਹ ਕੁਦਰਤੀ ਹੈ, ਰੱਬ ਦਾ ਬਚਾਅ ਵਾ, ਜੇ ਰੱਬ ਨੇ ਬਚਾਉਣਾ, ਜੇ ਬਿਜਲੀ ਹੁੰਦੀ ਤੇ ਦਿਨੇ ਵੀ ਦੇਖ ਸਕਦੀ ਸੀ। ਇਹ ਤੇ ਰੱਬ ਦੇ ਰੰਗ ਆ ਕਿਸੇ ਦੇ ਉੱਤੇ ਵੀ ਕੁਝ ਵੀ ਹੋ ਸਕਦਾ।
ਹੂੰ
ਆਪਾਂ ਖੜੇ ਆ ਇਸ ਵੇਲੇ, ਬਿਜਲੀ ਡਿੱਗ ਸਕਦੀ, ਇਹ ਤੇ ਰੱਬ ਦੇ ਰੰਗ ਹੈ।
ਤੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਜੀ। ਇਹ ਆ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਬਚਾਅ ਹੋ ਗਿਆ ਸਭ ਦਾ। ਸਭ ਤੋਂ ਵੱਡੀ ਮੇਨ ਗੱਲ ਇਹ ਹੈ ਕਿ ਸ਼ੁਕਰ ਆ ਪਰਮਾਤਮਾ ਦਾ ਕਿ ਉਹਨੇ ਸਭ ਨੂੰ ਬਚਾ ਲਿਆ ਸਭ ਤੋਂ ਵੱਡੀ ਗੱਲ ਇਹੀ।
ਹੂੰ ਤੇ- ਤੇ ਕਿੰਨਾ ਕੁ ਸਾਲ ਪੁਰਾਣਾ ਮਕਾਨ ਹੈ?
ਇਹ 100 ਸਾਲ ਪੁਰਾਣਾ ਮਕਾਨ ਹੋਊਗਾ ਜੀ।
100 ਸਾਲ ਠੀਕ
ਰਾਜੇ ਦਾ ਟਾਈਮ
ਕੀ ਨਾਂ ਜੀ ਆਪਣਾ ਤੇ ਅਹ ਮਨੋਜ ਜੀ ਕੀ ਕਹਿਣਾ ਚਾਹੋਗੇ ਸਬਜ਼ੀ ਮੰਡੀ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਹੁੰਦਾ ਹੁੰਦਾ ਬਚਿਆ ਤੇ ਅਹ, ਇੱਥੇ ਇੱਕ ਮਕਾਨ ਜਿਹੜਾ ਪੁਰਾਣਾ ਵਾ ਉਹ ਡਿੱਗ ਗਿਆ ਸੀਗਾ।
ਮਨੋਜ ਕੁਮਾਰ। ਉਹ ਪੁਰਾਣੀ ਇਮਾਰਤ ਸੀ ਨਾ ਜਿਹੜੀ ਕਾਫੀ ਸਾਲ ਤੋਂ
ਹੂੰ
100 ਸਾਲ ਤੋਂ ਪੁਰਾਣੀ ਹੈ ਜੀ
ਬਣੀ ਹੋਈ ਸੀ। 100 ਸਾਲ ਤੋਂ ਪੁਰਾਣੀ ਆ ਇਸ ਕਰਕੇ ਉਹ ਕੁਦਰਤੀ ਮਾਰ ਨਾਲ ਗਿਰ ਗਿਆ।
ਹੂੰ
ਬਾਰਿਸ਼ ਦਾ ਮੌਸਮ ਏਦਾਂ ਨਾ ਤਾਂ ਕਰਕੇ।
ਬਰਸਾਤ ਕਰਕੇ ਹੋ ਗਿਆ।
ਹੂੰ ਤੇ ਕਿੰਨੇ ਕੁ ਵਜੇ ਹਾਦਸਾ ਹੋਇਆ
ਉਹ ਰਾਤੀ ਢਾਈ ਕੁ ਵਜੇ ਦੇ ਲਾਗੇ ਢਾਈ ਤਿੰਨ ਵਜੇ।
ਢਾਈ ਕੁ ਵਜੇ ਅਹ, ਤੇ ਇਹ ਤੁਸੀਂ ਅਹ, ਕਮੇਟੀ ਨੇ ਕਈ ਵਾਰੀ ਕਿਹਾ ਕਿ ਮਕਾਨ ਪੁਰਾਣਾ ਵਾ ਅਹ, ਕਿਉਂਕਿ ਪਤਾ ਲੱਗਾ ਕਿ ਇਹ ਇਹਦੀ ਜਿਹੜੀ ਆ ਬਿਲਡਿੰਗ ਜਿਹੜੀ ਹੈ ਪੁਰਾਣੀ ਆ ਤੇ ਇਹਦੀ ਕੋਈ ਐਨਓਸੀ ਵਗੈਰਾ ਜਾਂ ਕੁਝ ਵੀ ਹੈ ਨਹੀਂ ਗੀ ਇਹਦੀ ਐਨਓਸੀ ਵਗੈਰਾ ਹੈਗੀ
ਹਾਂਜੀ। ਇਹ ਕੋਈ ਨਹੀਂ ਇਹ ਤਾਂ ਪੁਰਾਣਾ ਮਕਾਨ ਆ ਜਿੱਦਾਂ ਕਿਸੇ ਦਾ ਵਾ ਪੁਰਾਣਾ ਮਕਾਨ ਵਾ ਉਹਦੇ ਤੇ ਕੋਈ ਗੱਲ ਨਹੀਂ ਹੈਗੀ।
ਹੂੰ ਹੂੰ ਹੂੰ। ਤੇ ਰਿਪੇਅਰ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ ਤੁਸੀਂ ਅਹ, ਜਾਂ ਜਿਹਨਾਂ ਦਾ ਮਕਾਨ ਆ ਕਿਉਂਕਿ ਕਈ ਵਾਰੀ ਅਹ, ਇਹ ਹੋ ਜਾਂਦਾ ਕਿ ਦੱਸਿਆ ਨਹੀਂ ਕਿਸੇ ਨੇ ਮੰਡੀ ਦੇ ਵਿੱਚੋਂ ਕਿ ਪੁਰਾਣਾ ਮਕਾਨ ਆ ਕੁਝ ਵੀ ਹੋ ਸਕਦਾ।
ਉਹ ਇਹ ਤਾਂ ਨਹੀਂ ਉੱਦਾਂ ਹੀ ਬਣਿਆ ਪਿਆ ਸੀ ਕਾਫੀ ਦੇਰ ਦਾ ਉਹਨੇ ਵਿੱਚੀ ਨਹੀਂ ਰਿਪੇਅਰ ਕਰੀ।
ਨਹੀਂ ਇਹ ਉਹਦੇ ਬੰਦ।
ਹੂੰ ਠੀਕ।